ਸਾਰੇ ਮੀਡੀਆ ਸਾਥੀਆਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ, ਜੋ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਦੀ ਜੋ ਕਵਰੇਜ ਕਰਨ ਲਈ ਆਏ ਨੇ। ਸੋ ਮੈਂ ਆਪਣੇ ਵੱਲੋਂ ਸਭ ਤੋਂ ਪਹਿਲਾਂ ਤਾਂ ਵਧਾਈ ਦਿੰਦਾ, ਕਿਉਂਕਿ ਇਹ ਜੋ ਮੇਲਾ ਆ ਹਰ ਸਾਲ ਦੀ ਤਰ੍ਹਾਂ ਇੱਥੇ ਲੱਗਦਾ ਹੈ, ਜਿਹਦੇ ਵਿੱਚ ਬਹੁਤ ਸਾਰੇ, ਜਿੱਦਾਂ ਕਿ ਅਜੇਪਾਲ ਜੀ ਨੇ ਦੱਸਿਆ ਹੀ ਹੈ ਕਿ ਅਲੱਗ ਵੱਖ-ਵੱਖ ਜਿਹੜੇ ਆ ਅ- ਆਕਰਸ਼ਿਤ ਜਿਹੜੇ ਝੂਲੇ ਔਰ ਬਾਜ਼ਾਰ ਲੱਗ ਰਹੇ ਨੇ, ਜਿਹਦੇ ਵਿੱਚ ਮੈਂ ਦੱਸ ਸਕਦਾ ਕਿ ਇਸ ਵਾਰੀ ਜਿਹੜਾ ਮੇਲਾ ਆ ਉਹ ਅੱਗੇ ਨਾਲੋਂ ਵੀ ਵਧੀਆ ਤਰੀਕੇ ਦੇ ਨਾਲ ਜਿਹੜਾ ਹੈ ਉਹਨੂੰ ਇੱਕ ਤਾਂ ਸੰਯੋਜਕ ਕੀਤਾ ਜਾ ਰਿਹਾ ਔਰ ਦੂਸਰਾ ਔਰ ਵਧੀਆ ਤਰੀਕੇ ਦੇ ਨਾਲ ਉਹਨੂੰ ਮੈਨੇਜ ਵੀ ਕੀਤਾ ਜਾ ਰਿਹਾ। ਔਰ ਇਹ ਜਿਹੜਾ ਮੇਲਾ ਆ ਬਸਤੀ ਯੋਧੇਵਾਲ ਚੌਂਕ ਦੇ ਨਾਲ ਬਾਲ ਸਿੰਘ ਨਗਰ ਆ, ਉਹਦੇ ਗੇਟ ਦੇ ਉੱਤੇ ਜਿਹੜਾ ਵੱਡ- ਬਹੁਤ ਵੱਡਾ ਗਰਾਊਂਡ ਆ, ਜੋ ਕਿ ਮੇਨ ਹਾਈਵੇ ਉੱਤੇ ਲੱਗਦਾ, ਨੇੜੇ ਸ਼ਿਵਪੁਰੀ ਚੌਂਕ ਵੀ ਪੈਂਦਾ, ਇਹਦੇ ਇਹਦੇ ਵਿਚਕਾਰ ਲੱਗ ਰਿਹਾ। ਔਰ ਇੱਥੇ ਮੈਂ ਆਪ ਜੀ ਨੂੰ ਵੀ ਇਹ ਵਿਸ਼ਵਾਸ ਦਿਵਾਉਂਦਾ ਕਿ ਬਿਲਕੁਲ ਸਹੀ ਤਰੀਕੇ ਨਾਲ ਸਾਰਾ ਮੈਨੇਜ ਹੋਏਗਾ ਔਰ ਸਾਰਿਆਂ ਦੀ ਸੇਫਟੀ ਦਾ ਸਿਕਿਉਰਿਟੀ ਦਾ ਸੇਫਟੀ ਦਾ ਪੂਰਾ ਧਿਆਨ ਰੱਖਿਆ ਜਾਏਗਾ ਔਰ ਪਾਰਕਿੰਗ ਲਈ ਵੀ ਬਹੁਤ ਵਧੀਆ ਸੁਵਿਧਾਵਾਂ ਜਿਹੜੀਆਂ ਇੱਥੇ ਅਸੀਂ ਕੀਤੀਆਂ ਹੋਈਆਂ ਨੇ।
ਸਿਕਿਉਰਿਟੀ ਦਾ
ਸੋ ਮੈਂ ਆਸ-ਪਾਸ ਦੇ ਲੋਕਾਂ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਇਸ ਮੇਲੇ 'ਚ ਪਹੁੰਚ ਕੇ ਆਪਣਾ ਬੱਚਿਆਂ ਦਾ ਮਨੋਰੰਜਨ ਕਰੋ, ਕਿਉਂਕਿ ਇੱਕ ਦੌੜ ਭੱਜ ਦੀ ਦੁਨੀਆ ਵਿੱਚੋਂ ਟਾਈਮ ਕੱਢ ਕੇ ਆਪਣੇ ਬੱਚਿਆਂ ਨੂੰ, ਪਰਿਵਾਰਾਂ ਨੂੰ ਦੇਣਾ ਜਿਹੜਾ, ਉਹ ਵੀ ਇੱਕ ਬਹੁਤ ਵੱਡੀ ਗੱਲ ਆ। ਸੋ ਸਾਰਿਆਂ ਨੂੰ ਬੇਨਤੀ ਆ ਕਿ ਇੱਥੇ ਮੇਲੇ ਦੇ ਵਿੱਚ ਆ ਕੇ ਹੁੰਮ ਹੁਮਾ ਕੇ ਪਹੁੰਚੋ, ਤਾਂ ਜੋ ਵੀਹ ਤਰੀਕ ਨੂੰ ਜਿਹੜਾ ਇਹ ਸ਼ੁਰੂ ਹੋਣ ਜਾ ਰਿਹਾ, ਵੀਹ ਤਰੀਕ ਤੋਂ ਲੈ ਕੇ ਜਿਹੜਾ ਦੁਸ਼ਹਿਰੇ ਤੱਕ, ਜੋ ਦੁਸ਼ਹਿਰੇ ਤੋਂ ਪੰਜ ਅਕਤੂਬਰ ਤੱਕ ਜਿਹੜਾ ਇਹ ਚੱਲੇਗਾ।
ਵੀਹ ਤਰੀਕ ਨੂੰ ਸ਼ੁਰੂ ਹੋ ਜਾਊਗਾ। ਪੰਜ
ਸਾਰਿਆਂ ਨੂੰ ਬੇਨਤੀ ਹੈ ਕਿ ਇੱਥੇ ਪਹੁੰਚੋ।
ਸਰ, ਇਹਦੀ ਟਾਈਮਿੰਗ ਕੀ ਰੱਖੀ?
ਟਾਈਮਿੰਗ ਜੀ ਇਹਦੀ ਅਹ, ਜੋ ਮੇਲਿਆਂ ਦਾ ਟਾਈਮ ਹੁੰਦਾ ਵਾ, ਤਕਰੀਬਨ ਅਹ, ਸਵੇਰੇ ਬਾਰਾਂ ਇੱਕ ਵਜੇ ਤੋਂ ਸਾਡੇ ਜੀ ਸਟਾਰਟ ਹੁੰਦਾ ਵਾ ਤੇ ਰਾਤ ਦੇ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਦਾ ਟਾਈਮ ਹੁੰਦਾ ਹੈ ਜੀ।
ਜੋ ਪ੍ਰਸ਼ਾਸਨ ਦਾ
ਜੋ ਪ੍ਰਸ਼ਾਸਨ ਦੀ ਗਾਈਡਲਾਈਨ ਹੋਊਗੀ, ਉਦਾਂ ਹੀ ਮਨ- ਸਾਰਾ ਉਹਨਾਂ ਦੇ ਨਾਲ ਹੀ ਚੱਲਾਂਗੇ। ਇਹਦੇ ਨਾਲ ਨਾਲ ਇੱਥੇ ਅਸੀਂ ਫਾਇਰ ਦੇ ਵੀ ਪੂਰੇ ਪ੍ਰਬੰਧ ਰੱਖਾਂਗੇ, ਫਾਇਰ ਸੇਫਟੀ ਦੇ, ਤੇ ਉਹਦੇ ਨਾਲ ਨਾਲ ਸਿ- ਅ, ਜਿਹੜੀ ਸਿਕਿਉਰਿਟੀ ਆ, ਕਿਉਂਕਿ ਇਸ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਪ੍ਰਵਾਸੀ ਭਾਈਚਾਰਾ ਵੀ ਰਹਿੰਦਾ ਤੇ ਇਸ ਕਰਕੇ ਸਾਨੂੰ ਪਤਾ ਇੱਕਦਮ ਕਈ ਵਾਰੀ ਕਰਾਊਡ ਵੱਧ ਘੱਟ ਹੋ ਜਾਂਦਾ। ਇਸ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ ਦੀ ਵੀ ਪੂਰੀ ਮਦਦ ਲਵਾਂਗੇ ਤੇ ਆਪਦੇ ਵੱਲੋਂ ਵੀ ਜਿਹੜੀ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਅਸੀਂ ਕਰਾਂਗੇ ਵੀ ਕਿਸੇ ਵੀ ਤਰ੍ਹਾਂ ਦੀ ਆਮ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਤੇ ਬਹੁਤ ਪੀਸਫੁਲੀ ਵਧੀਆ ਤਰੀਕੇ ਨਾਲ ਇਹ ਮੇਲਾ ਸੰਪੰਨ ਹੋਵੇ। ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਵਾਲਮੀਕੀ, ਜੈ ਰਵਿਦਾਸ। ਤੁਹਾਨੂੰ ਸਾਰਿਆਂ ਨੂੰ ਪਤਾ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਇੱਕ ਵਿਸ਼ਾਲ ਦੁਸ਼ਹਿਰੇ ਦਾ ਮੇਲਾ ਅਸੀਂ ਕਰਵਾਉਣ ਜਾ ਰਹੇ ਹਾਂ। ਮੇਰੇ ਵੱਲੋਂ ਅਜੇਪਾਲ ਦਿਸਾਵਰ, ਆਨੰਦ ਕਿਸ਼ੋਰ ਜੀ, ਸੋਹਣ ਲਾਲ ਮਹਿਰਾ ਜੀ, ਸੁਸ਼ੀਲ ਰਤੀ ਲੱਲਾ ਜੀ ਵੱਲੋਂ ਜਿਹੜਾ ਜੋਧੇਵਾਲ ਬਸਤੀ ਚੌਂਕ ਦੇ ਵਿੱਚ ਬਾਲ ਸਿੰਘ ਨਗਰ ਆ, ਉਹਦੇ ਨਾਲ ਲੱਗਦੀ ਹੈ ਗਰਾਊਂਡ ਆ, ਇਹਦੇ ਵਿੱਚ ਵਿਸ਼ਾਲ ਜਿਹੜਾ ਦੁਸ਼ਹਿਰੇ ਦਾ ਮੇਲਾ ਹੋਣ ਜਾ ਰਿਹਾ, ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਝੂਲੇ, ਬੱਚਿਆਂ ਦੀਆਂ ਗੇਮਿੰਗਸ, ਭੈਣਾਂ ਮਾਤਾਵਾਂ ਵਾਸਤੇ ਸ਼ਾਪਿੰਗ ਦੀਆਂ ਦੁਕਾਨਾਂ ਤੇ ਬੱਚਿਆਂ ਦੇ ਵਾਸਤੇ ਜਿਹੜੇ ਹੁੰਦੇ ਝੂਲੇ, ਬੱਚਿਆਂ ਵਾਲੇ ਤੇ ਵੱਡਿਆਂ ਵਾਲੇ ਝੂਲੇ ਆ, ਮੌਤ ਦਾ ਖੂਹ ਹੈ, ਤੇ ਸਰਕਸ, ਜਾਦੂ ਆਦਿ ਆਈਟਮਾਂ ਹੋਣਗੀਆਂ। ਦੇਸ਼ ਵਿਦੇਸ਼ ਤੋਂ ਜਿਹੜੇ ਵਧੀਆ ਤੋਂ ਵਧੀਆ ਝੂਲੇ ਇੱਥੇ ਅਸੀਂ ਲੈ ਕੇ ਆ ਰਹੇ ਹਾਂ, ਜਿਹੜੇ ਮਨੋਰੰਜਨ ਦਾ ਖਿੱਚ ਦਾ ਕਾਰਨ ਬਣਨਗੇ, ਤੇ ਦੁਸ਼ਹਿਰੇ ਵਾਲੇ ਦਿਨ ਜਿਹੜਾ ਅਸੀਂ ਇੱਥੇ ਰਾਵਣ ਦਹਨ ਵੀ ਕਰਾਂਗੇ।
ਕਿੰਨੇ ਸਾਲ ਹੋ ਗਏ? ਖਾਸ ਖਾਸ
ਘ- ਖਾਸ ਅਹ, ਘੱਟੋ ਘੱਟ ਸੋਲਾਂ ਸਤਾਰਾਂ ਸਾਲ ਹੋ ਗਏ ਜੀ ਇਸ ਗਰਾਊਂਡ ਦੇ ਵਿੱਚ ਦੁਸ਼ਹਿਰੇ ਦਾ ਮੇਲਾ ਲੱਗਦੇ। ਪਹਿਲਾਂ ਸਾਹਮਣੇ ਵਾਲੀ ਸਾਈਡ ਲੱਗਦਾ ਸੀ, ਹੁਣ ਇੱਧਰ ਲੱਗ ਰਿਹਾ, ਤੇ ਬਹੁਤ ਪੁਰਾਣਾ ਇਤਿਹਾਸਿਕ ਮੇਲਾ ਇੱਥੇ ਲੱਗਦਾ ਆ ਰਿਹਾ ਵਾ। ਤੇ ਸਾਡੀ ਤਾਂ ਇਹ ਸੋਚ ਹੁੰਦੀ ਹੈ, ਦੇਖੋ ਅੱਜ ਦੀ ਤੇਜ਼ ਦੁਨੀਆ ਦੇ ਵਿੱਚ ਲੋਕਾਂ ਨੂੰ ਥੋੜਾ ਜਿਹਾ ਠਹਿਰਾ ਦੇ ਕੇ ਆਪਣੇ ਪਰਿਵਾਰ ਨਾਲ, ਬੱਚਿਆਂ ਨਾਲ ਮਨੋਰੰਜਨ ਦਾ ਜਿਹੜਾ ਥੋੜਾ ਜਿਹਾ ਸਮਾਂ ਕੱਢ ਕੇ ਆਣ ਇੱਥੇ, ਇੱਕ- ਇੱਕ ਤਾਂ ਮੇਲੇ ਦਾ ਆਨੰਦ ਲੈਣ ਤੇ ਜਿਹੜੀ ਆਪਣੀ ਧਾਰਮਿਕ ਸੱਭਿਆਚਾਰਕ ਸਾਂਝ ਹੈ ਜਿਹੜੀ ਪੰਜਾਬ ਦੀ, ਭਾਰਤ ਦੀ, ਉਹਦੇ ਨਾਲ ਵੀ ਜਿਹੜਾ ਲੋਕਾਂ ਨੂੰ, ਜਿਹੜੀ ਅੱਜ ਦੀ ਯੁਵਾ ਪੀੜ੍ਹੀ ਮੋਬਾਈਲ 'ਚ ਹੀ ਵੜ ਗਈ ਹੈ, ਬਹੁਤ ਤੇਜ਼ ਹੋ ਗਈ, ਉਹਨੂੰ ਅਸੀਂ ਆਪਣੇ ਸੱਭਿਆਚਾਰ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਹਾਂ।
ਚੀਜ਼ ਕੀ ਲੈ ਕੇ ਆਏ?
ਨਵੀਆਂ ਬਹੁਤ ਆਈਟਮਸ ਹੋਣਗੀਆਂ ਜੀ, ਕੁਝ ਸਰਪ੍ਰਾਈਜ਼ ਵੀ ਰੱਖੇ ਨੇ। ਸਾਰਾ ਕੁਝ ਤੁਹਾਨੂੰ ਹੁਣੇ ਹੀ ਦੱਸਦਾ, ਫਿਰ ਤੁਹਾਡੀ ਅਟਰੈਕਸ਼ਨ ਦਾ ਕੀ ਰਹੂਗੀ? ਤੁਸੀਂ ਮੌਕੇ ਤੇ ਆਓਗੇ, ਵੀਹ ਤਰੀਕ ਨੂੰ ਸ਼ੁਰੂ ਹੋ ਜਾਊਗਾ, ਉਦੋਂ ਤੁਸੀਂ ਦੇਖਿਓ, ਤੇ ਬਾਕੀ ਤੁਹਾਨੂੰ ਆਨੰਦ ਜੀ ਬਰੀਫ ਕਰਨਗੇ।